ਤੇ ਅੱਜ ਜਿਹੜੀ ਇੰਟਰਵਿਊ ਚੱਲ ਰਹੀ ਸੀਗੀ, ਇਹ ਕਿਸ ਚੀਜ਼ ਦੀ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਬੱਚੇ ਕਾਫੀ ਵੇਖਿਆ ਪਹੁੰਚੇ ਨੇ ਇੱਥੇ?
ਜੀ, ਅੱਜ ਦੀ ਸਰ ਜਿਹੜੀ ਇੰਟਰਵਿਊ ਚੱਲ ਰਹੀ ਹੈਗੀ, ਇਹ ਸਿਕਿਉਰਿਟੀ ਗਾਰਡ ਦੀ ਇੰਟਰਵਿਊ ਚੱਲ ਰਹੀ ਹੈਗੀ। Dubai ਦੇ ਵਿੱਚ ਸਿਕਿਉਰਿਟੀ ਗਾਰਡ ਦੀ ਜੋ ਇੰਟਰਵਿਊ ਚੱਲ ਰਹੀ, ਜਿਹਦੇ ਵਿੱਚ ਬੇਸਿਕ ਇੰਗਲਿਸ਼ ਚਾਹੀਦੀ ਹੈਗੀ ਆ ਤੇ ਜਿਵੇਂ ਹੱਥ ਬਾਂਹ ਤੇ ਤੁਹਾਡੇ ਜਿਹੜਾ ਉਂਗਲਾਂ ਤੇ ਹੈਗਾ ਟੈਟੂ ਵਗੈਰਾ ਕੰਪਨੀਆਂ ਅਲਾਉ ਨਹੀਂ ਕਰਦੀਆਂ, ਮਤਲਬ ਜਿਹੜਾ ਟੈਟੂ ਹੈਗਾ ਉਹ ਦਿਖਦਾ ਨਾ ਹੋਵੇ। ਨੈਕਸਟ ਜਿਹੜੇ ਬੱਚੇ ਵੀਡੀਓ ਦੇਖ ਕੇ ਤੁਹਾਡੀ ਸਾਡੇ ਕੋਲੇ ਆਉਣਾ ਚਾਹੁੰਦੇ, ਮੈਂ ਉਹਨਾਂ ਨੂੰ ਦੱਸੂੰਗਾ, ਉਂਗਲਾਂ ਤੋਂ ਲੈ ਕੇ ਇੱਥੋਂ ਤੱਕ ਤੁਹਾਡਾ ਟੈਟੂ ਨਹੀਂ ਹੋਣਾ ਚਾਹੀਦਾ, ਗਰਦਨ ਤੇ ਟੈਟੂ ਨਹੀਂ ਹੋਣਾ ਚਾਹੀਦਾ, ਜਿਹੜੇ ਸਿਕਿਉਰਿਟੀ ਗਾਰਡ ਵਿੱਚ ਜਾਣਾ ਚਾਹੁੰਦੇ ਆ। ਉਮਰ ਉਹਨਾਂ ਦੀ 21 ਸਾਲ ਪਲੱਸ ਹੋਣੀ ਚਾਹੀਦੀ ਆ, 10th plus 2 ਪਾਸ ਹੋਣੀ ਚਾਹੀਦੀ ਹੈ, ਇੰਗਲਿਸ਼ ਅੱਛੀ ਚਾਹੀਦੀ ਹੈਗੀ ਹੈ, ਸੈਲਰੀ ਬਹੁਤ ਅੱਛੀ ਸੋਹਣੀ ਹੈ ਇਹਦੇ ਵਿੱਚ ਜੀ। ਇੰਟਰਵਿਊ ਫ੍ਰੀ ਆਫ ਕਾਸਟ ਅਸੀਂ ਜਿਹੜੀ ਹੈਗੀ ਹੈ ਕਰਾਉਂਦੇ ਹੈਗੇ ਆ।
ਯਾਨੀ ਕਿ ਕੋਈ ਵੀ ਪੈਸਾ ਨਹੀਂ ਹੁੰਦਾ?
ਕੋਈ ਪੈਸਾ ਨਹੀਂ ਚਾਰਜ, ਕੋਈ ਪੈਸਾ ਨਹੀਂ ਜੀ ਚਾਰਜ ਕਰਦੇ ਇੰਟਰਵਿਊ ਦਾ। ਬੱਚਾ ਇੰਟਰਵਿਊ 'ਚ ਟੈਸਟ ਪਾਸ ਕਰੂਗਾ, ਲਾਇਬਲ ਹੋਊਗਾ ਜਦੋਂ ਉਹ, ਤਾਂ ਉਹਦਾ ਵੀਜ਼ਾ ਅਪਰੂਵ ਹੁੰਦਾ ਤੇ ਫਿਰ ਜਾ ਕੇ ਉਹਦਾ ਪੈਸਾ ਚਾਰਜ ਹੁੰਦਾ ਜੀ। ਇਹ ਹੈ
ਤੇ ਜੇ ਗੱਲ ਕਰੀਏ ਤਾਂ ਕਿੰਨੀਆਂ ਕੁ ਪੋਸਟਾਂ ਇਸ ਟਾਈਮ ਜਿਹੜੀਆਂ ਹੈਗੀਆਂ ਸਿਕਿਉਰਿਟੀ ਗਾਰਡ ਦੀਆਂ, ਜਿਹੜੀਆਂ ਜਿਹਦੀ ਇੰਟਰਵਿਊ ਜਿਹਦੀ ਹੋਈ?
ਜੀ। ਦੇਖੋ, ਅੱਜ ਦੇ ਜਿਵੇਂ ਸਾਡੀ ਕੰਪਨੀ ਨਾਲ ਗੱਲ ਹੋਈ, ਅੱਜ ਇੰਟਰਵਿਊ ਚੱਲ ਰਹੀ ਹੈਗੀ ਬੱਚਿਆਂ ਦੀ, ਬੜੇ ਸਿਲੈਕਟਡ ਜਿਹੇ ਬੱਚੇ ਅਸੀਂ ਲੈਣੇ ਹੈਗੇ ਆ। ਤਕਰੀਬਨ ਤਕਰੀਬਨ ਆਉਣ ਵਾਲੇ 2 ਸਾਲਾਂ ਤੱਕ, ਕਿਉਂ Dubai ਬਹੁਤ ਗਰੋ ਹੋ ਰਿਹਾ ਜੀ, ਬੜਾ ਏਰੀਆ Dubai ਦਾ, ਅਲੱਗ-ਅਲੱਗ ਏਰੀਏ ਹੈਗੇ ਆ। Dubai ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਏਅਰਪੋਰਟ ਆ ਅਲ ਮਕਤੂਮ ਏਅਰਪੋਰਟ, ਜਿਹੜਾ ਕਿ ਜਬਲ ਅਲੀ ਲੋਕੇਸ਼ਨ ਆ, ਜਬਲ ਅਲੀ ਲੋਕੇਸ਼ਨ ਤੇ ਬਣ ਗਿਆ। 2018 ਤੋਂ ਪਹਿਲਾਂ ਦਾ ਬਣਨਾ ਸ਼ੁਰੂ ਹੋਇਆ ਸੀ ਔਰ ਉੱਥੇ ਫਲਾਈਟ ਸ਼ੁਰੂ ਹੋ ਗਈਆਂ, ਠੀਕ ਹੈ ਜੀ। ਉਹ ਏਰੀਆ ਡਿਵੈਲਪ ਹੋ ਰਿਹਾ, ਘਰ ਬਣ ਰਹੇ ਆ, ਵਿਲਾਸ ਬਣ ਰਹੇ ਆ, ਕੋਠੀਆਂ ਬਣ, ਕੋ ਬੰਦੇ ਲੋੜ ਹੈਗੀ ਹੈ Dubai ਦੇ ਵਿੱਚ ਕਾਰੋਬਾਰ ਦੇ ਲਈ ਔਰ ਸੋਹਣੀਆਂ ਤਨਖਾਹਾਂ ਨੇ, ਹਜ਼ਾਰਾਂ ਲਾ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹਜ਼ਾਰਾਂ ਲਾ ਕੇ ਲੱਖਾਂ ਰੁਪਏ ਲੋਕੀ ਕਮਾ ਰਹੇ ਆ, ਹਜ਼ਾਰਾਂ ਲਾ ਕੇ ਹਜ਼ਾਰਾਂ ਵੀ ਕਮਾ ਰਹੇ ਆ। ਪਿੱਛੇ ਜੇ ਇੱਕ ਸਾਡਾ ਰਾਜ ਮਿਸਤਰੀ ਗਿਆ, ਚਿਣਾਈ ਦਾ ਕੰਮ ਕਰਨ ਵਾਲਾ ਲੜਕਾ ਸਾਡੇ ਕੋਲੇ ਆਇਆ। ਮੈਂ ਕਿਹਾ ਵੀ ਕਾਕੇ ਤੂੰ ਚਿਣਾਈ ਦਾ ਕੰਮ ਸਿੱਖ ਲੈ, ਤੈਨੂੰ ਕੰਮ ਕੋਈ ਨਹੀਂ ਆਉਂਦਾ, ਵੀ ਜੇ ਤੂੰ ਵਧੀਆ ਪੈਸੇ ਕਮਾਉਣਾ ਚਾਹੁੰਦਾ। ਉਸ ਲੜਕੇ ਨੇ 2500 ਦਰਾਮ ਸੈਲਰੀ ਕੱਢੀ ਹੈ ਜੀ। ਤੇ ਰਾਜ ਮਿਸਤਰੀ ਇੱਥੇ ਦੇਖ ਲਓ ਵਿਚਾਰਾ ਕਿੰਨਾ ਕਮਾਉਂਦਾ। ਤੇ 2500 ਦਰਾਮ ਤਕਰੀਬਨ ਜੇ ਗੱਲ ਕਰੀਏ ਤਾਂ 65,000 ਜਾਂ 62,000 ਰੁਪਇਆ ਮਹੀਨੇ ਦੀ ਉਹਨੇ ਆਮਦਨ ਕੱਢੀ ਹੈਗੀ ਹੈ ਜੀ।
ਯਾਨੀ ਕਿ ਕਹਿ ਸਕਦੇ ਹਾਂ ਵੀ ਥੋੜੇ ਪੈਸਿਆਂ ਦੇ ਵਿੱਚ ਆਪਦਾ ਵਧੀਆ ਪਰਿਵਾਰ ਦਾ ਗੁਜ਼ਾਰਾ ਕਰ ਸਕਦੇ। ਨਾਲ ਦੂਜੀ ਗੱਲ ਹੈ, Dubai ਦਾ ਮੇਰੇ ਹਿਸਾਬ ਨਾਲ 3 ਘੰਟੇ ਲੱਗ ਜਾਂਦੇ ਆ ਜਾਣ ਦੇ।
ਹਾਂਜੀ, Dubai ਦਾ ਰਸਤਾ ਜਿਹੜਾ ਅੰਮ੍ਰਿਤਸਰੋਂ ਸਿਰਫ 3 ਘੰਟਿਆਂ ਦਾ ਰਸਤਾ ਜੀ। ਰੱਬ ਨਾ ਕਰੇ ਕੋਈ ਔਖ ਆ ਸੌਖ ਆ, ਤੁਸੀਂ ਆਪਦੇ ਘਰ ਪਰਿਵਾਰ ਟਿਕਟ ਕਰਾ ਕੇ ਨਾਲੋਂ ਨਾਲ ਤੁਸੀਂ ਆ ਸਕਦੇ ਹੈਗੇ ਹੋ ਜੀ। ਕੈਨੇਡਾ ਬੱਚਾ ਜਾਂਦਾ, ਅਮਰੀਕਾ ਬੱਚੇ ਲੱਖਾਂ ਰੁਪਇਆ ਲਾ ਕੇ ਜਾਂਦੇ ਹੈਗੇ ਆ ਜੀ, ਠੀਕ ਹੈ ਜੀ। ਉੱਥੋਂ ਛੇਤੀ ਨਹੀਂ ਆ ਸਕਦੇ ਜੀ, ਆਪਾਂ ਅਕਸਰ ਦੇਖਦੇ ਹੈਗੇ ਆ ਜੀ।
ਇੱਕ ਇਹਦੇ ਵਿੱਚ ਗੱਲ ਕਰੀਏ ਹੁਣ, ਗੱਲ ਕਰੀਏ ਵੀ ਜਿਹੜੇ ਹੁਣ ਤੁਹਾਡੇ ਅੱਜ ਇੰਟਰਵਿਊ ਹੋ ਰਹੀ ਆ, ਹੁਣ ਜੇਕਰ ਆਪਣੀ ਹੁਣ ਵੀਡੀਓ ਦੇਖਦੇ ਆ, ਇਹਨਾਂ ਨੇ ਹੋਰ ਇੰਟਰਵਿਊ ਦੇਣੀ ਹੋਵੇ ਜਾਂ ਸਿਕਿਉਰਿਟੀ ਗਾਰਡ ਦੀ ਦੇਣੀ ਹੋਵੇ, ਤੇ ਉਹ ਤੁਹਾਡੇ ਕੋਈ ਆਨਲਾਈਨ ਹੈਗਾ ਕਿ ਜਾਂ ਤੁਹਾਡੇ ਦਫ਼ਤਰ ਵਿੱਚ ਹੀ ਆ ਕੇ ਸੰਪਰਕ ਕਰ ਸਕਦੇ ਆ?
ਜੀ। ਦੇਖੋ ਜੀ, ਜਿਹੜਾ ਆਨਲਾਈਨ ਵਾਲਾ ਕੰਮ ਹੈਗਾ, ਜਿਵੇਂ ਆਪਾਂ ਦੇਖਿਆ ਉੱਪਰ ਕੰਪਨੀ ਦੇ ਖੁਦ ਨੁਮਾਇੰਦੇ Dubai ਤੋਂ ਆਏ ਹੋਏ ਨੇ ਔਰ Dubai ਦੇ ਨੁਮਾਇੰਦੇ ਆ ਕੇ ਖੁਦ ਟੈਸਟ ਲੈਂਦੇ ਹੈਗੇ ਵੀ ਉਹ ਕੋਈ ਵੀ ਗਲਤ ਬੰਦਾ ਨਹੀਂ ਲੈ ਕੇ ਜਾਂਦੇ। ਆਪਾਂ ਅਕਸਰ ਵੇਖਦੇ ਹਾਂ ਇੱਥੋਂ ਲੋਕਾਂ ਨੂੰ ਕਹਿ ਕੇ ਸਿਕਿਉਰਿਟੀ ਗਾਰਡ ਉੱਥੇ ਆਪਾਂ ਕਹਿੰਦੇ ਵੀ ਪਸ਼ੂ ਚਾਰਨ ਲਾ ਦਿੰਦੇ ਆ, ਊਠ ਚਾਰਨ ਲਾ ਦਿੰਦੇ ਆ, ਠੀਕ ਹੈ ਜੀ। ਅਕਸਰ ਮੇਰੇ ਕੋਲ ਅੱਜ ਚੂਰੂ ਤੋਂ ਫੋਨ ਆਇਆ, ਮੇਰੇ ਫੋਨ 'ਚ ਹੀ, ਅਸੀਂ ਹਨੂਮਾਨ ਜੀ ਦੇ ਮੰਦਿਰ ਜਾਂਦੇ ਹੁੰਦੇ ਆ, ਉੱਥੋਂ ਫੋਨ ਆਇਆ, ਨੰਬਰ ਦਿੱਤਾ ਕਿਸੇ ਨੇ, ਕਹਿੰਦੇ ਵੀ ਸਾਡਾ ਲੜਕਾ ਸਾਊਦੀ ਅਰਬ ਗਿਆ ਸੀ ਤਾਂ ਉਹਨਾਂ ਨੇ ਉੱਥੇ ਪਸ਼ੂ ਜਿਹੜਾ ਚਾਰਨ, ਉਹਨੂੰ ਮਜ਼ਰਾ ਕਹਿੰਦੇ ਆ, ਮਜ਼ਰੇ 'ਚ ਲਾਤਾ।
ਅੱਛਾ।
ਠੀਕ ਹੈ ਜੀ। ਤੇ ਮੈਂ ਕਿਹਾ ਜੀ ਵੀ ਓਕੇ, ਉਹ ਬੱਚਾ ਹੁਣ ਵਾਪਸ ਆਇਆ। ਤਾਂ ਜਿਹੜੀਆਂ ਕੰਪਨੀਆਂ ਨੇਗੀਆਂ, ਇਹ ਸਾਡੀਆਂ ਕੰਪਨੀਆਂ Dubai ਤੋਂ ਆਉਂਦੇ ਆ, ਕੰਪਨੀ ਦੇ ਨੁਮਾਇੰਦੇ, ਕੰਪਨੀ ਦੇ ਮੈਨੇਜਰ ਕਹਿ ਲਓ ਜਾਂ HR, ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ ਆ, ਉਹ ਆਪਦੀ ਜ਼ਿੰਮੇਵਾਰੀ ਦੇ ਉੱਤੇ ਬੱਚਿਆਂ ਦਾ ਟੈਸਟ ਲੈਂਦੇ ਆ, ਬੱਚਿਆਂ ਨੂੰ ਸਾਫ਼ ਸਾਰਾ ਦੱਸ ਕੇ ਡਿਟੇਲ ਵੀ ਇਦਾਂ ਕੁਝ ਤੁਸੀਂ ਸਾਡੇ ਕੋਲੇ ਰਹਿਣਾ ਕਰਨਾ, ਤੁਹਾਡੀ ਤਨਖਾਹ ਕੀ ਆ, ਉਹਦਾ ਟੈਸਟ ਲਿੱਤਾ ਜਾਂਦਾ, ਉਹਦਾ ਕੱਦ ਕਾਠ ਦੇਖਿਆ ਜਾਂਦਾ, ਉਹਦਾ ਭਾਰ ਵੀ ਜੋਖਿਆ ਜਾਂਦਾ ਸਿਕਿਉਰਿਟੀ ਗਾਰਡ ਦਾ, ਭਾਰ ਦੇਖ ਕੇ ਉਹਦਾ ਵੀ ਕੀ ਇਹ ਉੱਥੇ ਸਿਕਿਉਰਿਟੀ ਗਾਰਡ ਦਾ ਕੰਮ ਕਰ ਵੀ ਸਕਦਾ ਹੈਗਾ ਆ, ਤੇ ਫਿਰ ਉਹਨੂੰ ਪ੍ਰੋਪਰ ਤਰੀਕੇ ਨਾਲ ਦੱਸ ਕੇ ਲੈ ਕੇ ਜਾਂਦੇ ਹੈਗੇ ਆ।
ਉਹੀ ਕਿੰਨਾ ਕੁ ਖਰਚੇ ਦੀ ਆਪਾਂ ਗੱਲ ਕਰੀਏ ਆ ਜਾਂਦਾ ਵੀ ਜੇਕਰ ਕਿਉਂਕਿ ਤੁਸੀਂ ਦੱਸ ਦਿੱਤਾ ਵੀ ਪੜ੍ਹਾਈ ਦੀ ਲੋੜ ਨਹੀਂ, ਉਮਰ ਦੱਸ ਦਿੱਤਾ ਵੀ ਜਿੰਨਾ ਪੜ੍ਹੇ ਉਸ ਹਿਸਾਬ ਨਾਲ ਹੀ ਕੰਮ ਉਹਨੂੰ ਦਿੱਤਾ ਜਾਂਦਾ, ਤੇ ਕੋਈ ਨਾ ਕੋਈ ਹੁਨਰ ਹੋਵੇ ਤਾਂ ਉਹ ਬਹੁਤ ਵਧੀਆ ਸਗੋਂ ਬੰਦੇ ਦੇ ਅੱਗੇ ਕੰਮ ਆਉਂਦਾ। ਤੇ ਖਰਚਾ, ਹੁਣ ਗੱਲ ਰਹਿ ਗਈ ਖਰਚੇ ਦੀ, ਖਰਚਾ ਕਿੰਨਾ ਕੁ ਆਇਆ?
ਖਰਚਾ ਦੇਖੋ ਸਾਡੇ ਕੋਲੇ ਜੀ ਹੁਣ ਪਿੱਛੇ ਜੇ ਕੰਮ ਆਇਆਗਾ ਤਾਂ 55,000 ਰੁਪਏ ਤੋਂ ਖਰਚਾ ਸ਼ੁਰੂ ਹੋ ਕੇ 2 ਲੱਖ ਰੁਪਏ ਤੱਕ ਖਰਚਾ ਪਿਆ ਹੈਗਾ। ਜੇ ਤੁਸੀਂ ਡਰਾਈਵਰੀ 'ਚ ਜਾਣਾ ਚਾਹੁੰਦੇ ਹੋ ਤਾਂ ਉਹਦਾ ਅਲੱਗ ਖਰਚਾ, ਜੇ ਤੁਸੀਂ ਵੈਲਡਰ, ਪਲੰਬਰ, ਕਾਰਪੈਂਟਰ 'ਚ ਜਾਣਾ ਚਾਹੁੰਦੇ ਹੈਗੇ ਹੋ, ਉਹਦਾ ਅਲੱਗ ਖਰਚਾ ਜੀ। ਹਾਂਜੀ।